ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਨਗਰ ਕੈਰੋਵਾਲ, ਇਹ ਜੋ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਕੱਲ ਨੂੰ ਹੀ ਅਸੀਂ ਅਖੰਡ ਪਾਠ ਪ੍ਰਾਰੰਭ ਕਰਾਏ ਸੀ। ਲਗਭਗ ਸੰਗਤਾਂ ਜੇ ਪੰਡਾਲ ਦੇ ਵਿੱਚ ਬੈਠੀਆਂ ਸੀ ਤੇ ਤਕਰੀਬਨ ਬਾਰਾਂ ਸਵਾ ਬਾਰਾਂ ਦੇ ਕਰੀਬ ਬਹੁਤ ਜਿਹੜਾ ਹਨੇਰੀ ਝੱਖੜ ਆਇਆ ਤੇ ਸਾਡਾ ਜਿਹੜਾ ਨਗਰ ਆ, ਸਮੁੱਚਾ ਇਲਾਕਾ ਨਾਲ ਰਲ ਕੇ ਹੀ ਇਹ ਜੋੜ ਮੇਲਾ ਮਨਾਉਂਦੇ ਆ। ਸਾਡੇ ਸੇਵਾਦਾਰਾਂ ਨੇ ਬਹੁਤ ਯਤਨ ਕੀਤਾ ਪਾਈਪਾਂ ਨੂੰ ਫੜ ਕੇ ਕਿ ਅਸੀਂ ਟੈਂਟ ਬਚਾ ਸਕੀਏ, ਪਰ ਹਵਾ ਦਾ ਦਬਾਅ ਇੰਨਾ ਸੀ ਕਿ ਸਾਰਾ ਜਿਹੜਾ ਟੈਂਟ ਸਾਡਾ ਉਖੜ ਗਿਆ। ਫਿਰ ਹੁਣ ਅਸੀਂ ਇੱਕ ਅਨਾਉਂਸਮੈਂਟ ਕੀਤੀ ਆ ਸਵੇਰੇ, ਆ ਵੇਖੋ ਤੁਹਾਡੇ ਸਾਹਮਣੇ ਸਾਰਾ ਪਿੰਡ ਸਾਡਾ ਇਕੱਤਰਤਾਈ ਦੇ ਨਾਲ ਲਾ- ਲੜ ਕੇ ਅਸੀਂ ਨਵੇਂ ਸਿਰਿਓਂ ਸਾਰਾ ਜਿਹੜਾ ਸੰਗਤ ਦੇ ਬਹਿਣ ਦਾ ਪ੍ਰਬੰਧ ਕਰ ਰਹੇ ਹਾਂ, ਕਿਉਂਕਿ ਇਹ ਪਰਮੇਸ਼ਰ ਦੀ ਰਜ਼ਾ ਵਾ, ਜੋ ਉਹਦਾ ਭਾਣਾ ਸਿਰ ਮੱਥੇ, ਪਰ ਸਾਡੇ ਉਤਸ਼ਾਹ ਦੇ ਵਿੱਚ ਕਮੀ ਨਹੀਂ ਆਈ। ਅਸੀਂ ਸੰਗਤ ਦੀ ਆਈ ਦਾ ਸਾਰਿਆਂ ਦਾ ਇਸੇ ਤਰ੍ਹਾਂ ਹੀ ਧੰਨਵਾਦ ਕਰਾਂਗੇ। ਇਹ ਤੋਂ ਵੀ ਵੱਧ ਚੜ ਕੇ ਜਿਹੜੇ ਅਸੀਂ ਵੱਡਾ ਯੋਗਦਾਨ ਸਾਡਾ ਇਲਾਕਾ ਤੇ ਸਾਡਾ ਨਗਰ ਦੇ ਰਿਹਾ। ਆਈ ਹੋਈ ਸੰਗਤ ਦਾ ਅਸੀਂ ਜੀ ਆਇਆਂ ਆਖਾਂਗੇ, ਧੰਨਵਾਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਨਗਰ ਕੈਰੋਵਾਲ, ਇਹ ਜੋ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਕੱਲ ਨੂੰ ਹੀ ਅਸੀਂ ਅਖੰਡ ਪਾਠ ਪ੍ਰਾਰੰਭ ਕਰਾਏ ਸੀ। ਲਗਭਗ ਸੰਗਤਾਂ ਜੇ ਪੰਡਾਲ ਦੇ ਵਿੱਚ ਬੈਠੀਆਂ ਸੀ ਤੇ ਤਕਰੀਬਨ ਬਾਰਾਂ ਸਵਾ ਬਾਰਾਂ ਦੇ ਕਰੀਬ ਬਹੁਤ ਜਿਹੜਾ ਹਨੇਰੀ ਝੱਖੜ ਆਇਆ ਤੇ ਸਾਡਾ ਜਿਹੜਾ ਨਗਰ ਆ, ਸਮੁੱਚਾ ਇਲਾਕਾ ਨਾਲ ਰਲ ਕੇ ਹੀ ਇਹ ਜੋੜ ਮੇਲਾ ਮਨਾਉਂਦੇ ਆ। ਸਾਡੇ ਸੇਵਾਦਾਰਾਂ ਨੇ ਬਹੁਤ ਯਤਨ ਕੀਤਾ ਪਾਈਪਾਂ ਨੂੰ ਫੜ ਕੇ ਕਿ ਅਸੀਂ ਟੈਂਟ ਬਚਾ ਸਕੀਏ, ਪਰ ਹਵਾ ਦਾ ਦਬਾਅ ਇੰਨਾ ਸੀ ਕਿ ਸਾਰਾ ਜਿਹੜਾ ਟੈਂਟ ਸਾਡਾ ਉਖੜ ਗਿਆ। ਫਿਰ ਹੁਣ ਅਸੀਂ ਇੱਕ ਅਨਾਉਂਸਮੈਂਟ ਕੀਤੀ ਆ ਸਵੇਰੇ, ਆ ਵੇਖੋ ਤੁਹਾਡੇ ਸਾਹਮਣੇ ਸਾਰਾ ਪਿੰਡ ਸਾਡਾ ਇਕੱਤਰਤਾਈ ਦੇ ਨਾਲ ਲਾ- ਲੜ ਕੇ ਅਸੀਂ ਨਵੇਂ ਸਿਰਿਓਂ ਸਾਰਾ ਜਿਹੜਾ ਸੰਗਤ ਦੇ ਬਹਿਣ ਦਾ ਪ੍ਰਬੰਧ ਕਰ ਰਹੇ ਹਾਂ, ਕਿਉਂਕਿ ਇਹ ਪਰਮੇਸ਼ਰ ਦੀ ਰਜ਼ਾ ਵਾ, ਜੋ ਉਹਦਾ ਭਾਣਾ ਸਿਰ ਮੱਥੇ, ਪਰ ਸਾਡੇ ਉਤਸ਼ਾਹ ਦੇ ਵਿੱਚ ਕਮੀ ਨਹੀਂ ਆਈ। ਅਸੀਂ ਸੰਗਤ ਦੀ ਆਈ ਦਾ ਸਾਰਿਆਂ ਦਾ ਇਸੇ ਤਰ੍ਹਾਂ ਹੀ ਧੰਨਵਾਦ ਕਰਾਂਗੇ। ਇਹ ਤੋਂ ਵੀ ਵੱਧ ਚੜ ਕੇ ਜਿਹੜੇ ਅਸੀਂ ਵੱਡਾ ਯੋਗਦਾਨ ਸਾਡਾ ਇਲਾਕਾ ਤੇ ਸਾਡਾ ਨਗਰ ਦੇ ਰਿਹਾ। ਆਈ ਹੋਈ ਸੰਗਤ ਦਾ ਅਸੀਂ ਜੀ ਆਇਆਂ ਆਖਾਂਗੇ, ਧੰਨਵਾਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।